ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਨਿਤ ਅੰਮ੍ਰਿਤ ਵੇਲੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਜੀਵਨ, ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਇਹ ਗੱਲ ਯਾਦ ਰੱਖਣ ਵਾਲੀ ਪਿਆਰਿਓ, ਰੱਬੀ ਗੁਣਾਂ ਤੋਂ ਬਗੈਰ ਅਸੀਂ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ, ਚਿੰਤਾ ਫਿਕਰਾਂ ਤੋਂ ਕਦੇ ਨਹੀਂ ਬਚ ਸਕਦੇ। ਸਵਾਲ ਇੱਕ ਪੈਦਾ ਹੋਇਆ ਕਿ ਰੱਬੀ ਗੁਣ ਪ੍ਰਾਪਤ ਕਿੱਥੋਂ ਹੋਣਗੇ? ਪਾਤਸ਼ਾਹ ਨੇ ਗੱਲ ਦੋ ਦੀ ਕੀਤੀ, ਪਰ ਜਗ੍ਹਾ ਇੱਕ ਆ। ਗੱਲ ਦੋ ਦੀ ਕੀਤੀ, ਪਰ ਜਗ੍ਹਾ ਇੱਕ ਆ, ਜਿੱਥੋਂ ਸਾਨੂੰ ਰੱਬੀ ਗੁਣ ਪ੍ਰਾਪਤ ਹੋਣੇ। ਦੋ ਦੀ ਗੱਲ ਕਿਵੇਂ? ਇੱਕ ਸਾਧ ਸੰਗਤ, ਦੂਜਾ ਗੁਰੂ। ਥੋੜ੍ਹੀ ਜਿਹੀ ਪਹਿਲਾਂ ਆਪਾਂ ਇਹਦੀ ਵਿਚਾਰ ਕਰ ਲਈਏ। ਜਿੱਥੇ ਗੁਰੂ ਆ, ਉੱਥੇ ਹੀ ਸਤਸੰਗਤ ਆ। ਜਿੱਥੇ ਸਤਸੰਗਤ ਆ, ਤਾਂ ਉੱਥੇ ਗੁਰੂ ਬੈਠਾ ਹੋਇਆ ਹੈ। ਜਗ੍ਹਾ ਇੱਕੋ ਹੀ ਆ, ਸਿਰਫ ਕੇਵਲ ਨਾਮ ਦੋ ਆ।
ਇੱਕ ਉਦਾਹਰਨ ਲਈ ਦੀ ਆਪਾਂ ਸਾਨੂੰ ਇੱਕ, ਵੈਸੇ ਤਾਂ ਬਹੁਤ ਉਦਾਹਰਨਾਂ ਦਿੱਤੀਆਂ ਨੇ, ਪਰ ਇੱਕ ਦੋ ਦਾ ਜ਼ਿਕਰ ਕਰ ਲੈਂਦੇ ਹਾਂ ਆਪਾਂ। ਸਮੁੰਦਰ ਦੇਖਦੇ ਹਾਂ ਅਸੀਂ, ਉਹਦੇ ਵਿੱਚ ਪਾਣੀ ਆ, ਹਵਾ ਦੇ ਦਬਾਅ ਨਾਲ ਲਹਿਰਾਂ ਉੱਠਦੀਆਂ ਏ। ਲਹਿਰ ਨਾਮ ਵੱਖਰਾ ਹੈ, ਸਮੁੰਦਰ ਨਾਮ ਵੱਖਰਾ ਹੈ, ਪਰ ਹੈ ਤੇ ਪਾਣੀ। ਸੋਨਾ ਆ, ਉਹਦੇ ਗਹਿਣੇ ਬਣਾਏ ਜਾਂਦੇ ਆ। ਗਹਿਣਾ ਸੋਨੇ ਦਾ ਬਣਿਆ, ਸੋਨਾ ਗਹਿਣਾ ਬਣਿਆ, ਨਾਂ ਦੋ ਆ, ਸੋਨਾ ਤੇ ਗਹਿਣਾ, ਪਰ ਹੈ ਤਾਂ ਸੋਨਾ ਹੀ ਨਾ। ਇਸੇ ਤਰ੍ਹਾਂ ਜੀਵ ਤੇ ਮਨੁੱਖ, ਭਾਵ ਜੀਵ ਮਨੁੱਖ ਅਰ ਰਾਮ ਅੱਲਾ ਖੁਦਾ ਵਾਹਿਗੁਰੂ ਜਿਹਨੂੰ ਅਸੀਂ ਕਹਿੰਦੇ ਹਾਂ, ਨਾਮ ਦੋ ਹੋ ਗਏ ਨਾ। ਜਦੋਂ ਰੱਬੀ ਗੁਣ ਗੁਰੂ ਦੇ ਕੋਲੋਂ ਮਿਲ ਜਾਂਦੇ ਆ ਤੇ ਫਿਰ ਦੋ ਨਹੀਂ ਰਹਿ ਜਾਂਦੇ, ਫਿਰ ਦੋ ਨਹੀਂ ਰਹਿ ਜਾਂਦੇ, ਫਿਰ ਇੱਕੋ ਹੀ ਕੇਵਲ ਨਿਰੰਕਾਰ ਹੈ, ਫਿਰ ਕੇਵਲ ਇੱਕੋ ਨਿਰੰਕਾਰ ਹੈ। ਤੇ ਪਾਤਸ਼ਾਹ ਨੇ ਤਾਂ ਗੁਰਬਾਣੀ ਵਿੱਚ ਸਾਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਵੀ ਸਮਝਾ ਦਿੱਤਾ, ਇਨਸਾਨ ਜਿਹਨੂੰ ਤੂੰ ਲੱਭਦਾ ਫਿਰਦਾ ਹੈ, ਉਹ ਤੂੰ ਤਾਂ ਹੈ। ਆਪੇ ਦੀ ਖੋਜ ਕਰ ਲਾ, ਆਪਣੇ ਆਪ ਦੀ ਖੋਜ ਕਰ ਲਾ, ਜਿਹਨੂੰ ਤੂੰ ਲੱਭਦਾ ਫਿਰਦਾ ਉਹ ਤੂੰ ਤੇ ਆਪ ਖੁਦ ਤੇ ਉਹ ਹੈ। ਇੱਕ ਵੇਦਾਂਤ ਗ੍ਰੰਥ ਹੈ ਪਿਆਰੋ, ਜਿਹੜਾ ਉਹਨੂੰ ਪੜ੍ਹ ਲੈਂਦਾ ਨਾ, ਉਹਨੂੰ ਇਸ ਗੱਲ ਦੀ ਸੋਝੀ ਆ ਜਾਂਦੀ ਹੈ। ਸੁਕਰਾਤ ਵਰਗੇ ਪੀਰਾਂ ਨੇ, ਮਨਸੂਰ ਵਰਗੇ ਪੀਰਾਂ ਨੇ, ਜਿਨ੍ਹਾਂ ਨੂੰ ਅਸੀਂ ਮਾੜੇ ਕਹਿੰਦੇ ਨਾ ਪੀਰਾਂ ਨੂੰ, ਉਹਨਾਂ ਦੇ ਹਾਲਾਤ ਸੁਣਿਓ, ਉਹਨਾਂ ਦੀ ਦਸ਼ਾ ਸੁਣਿਓ। ਉਹਨਾਂ ਨੇ ਜਦੋਂ ਰੱਬ ਨੂੰ ਪਾਇਆ ਨਾ, ਤਾਂ ਕਹਿੰਦਾ ਖੁਦ ਮੈਂ ਹੀ ਤੇਰਾ ਰੱਬ ਹਾਂ। ਭਾਵੇਂ ਇਹ ਗੱਲ ਵੱਖਰੀ ਹੈ, ਸੰਸਾਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨਾਂ ਨੂੰ ਕਿਸੇ ਨੂੰ ਫਾਂਸੀ ਲਟਕਾ ਤਾ ਤੇ ਕਿਸੇ ਦੀਆਂ ਪੁੱਠੀਆਂ ਖੱਲਾਂ ਲੁਹਾਤੀਆਂ। ਤੇ ਇਹ ਗੱਲ ਕਹੀ ਭਗਵਾਨ ਕ੍ਰਿਸ਼ਨ ਜੀ ਨੇ ਵੀ ਕਿ ਮੈਂ ਹੀ ਪਰਮੇਸ਼ਰ ਹਾਂ। ਪਰ ਉਹ ਮੌਕੇ ਦਾ ਰਾਜਾ ਸੀ ਨਾ, ਉਹਨੂੰ ਕੋਈ ਕੁਝ ਨਹੀਂ ਕਹਿ ਸਕਿਆ। ਉਹਦੇ ਕੋਲ ਤਾਕਤ ਸੀ, ਉਹਦੇ ਕੋਲ ਬਲ ਸੀ। ਉਹਨੇ ਜਦੋਂ ਇਹ ਗੱਲ ਕਹੀ ਕਿ ਮੈਂ ਖੁਦ ਖੁਦਾ ਹਾਂ, ਤੇ ਸੰਸਾਰ ਚੁੱਪ ਆ। ਤੇ ਜਦੋਂ ਮਨਸੂਰ ਨੇ ਤੇ ਸੁਕਰਾਤ ਨੇ ਇਹ ਗੱਲ ਕਹੀ, ਉਹਨਾਂ ਨੂੰ ਫਾਂਸੀ ਲਾਤਾ।
ਜ਼ੋਰ ਉੱਥੇ ਚੱਲਦਾ ਜਿੱਥੇ ਪਿਆਰੋ ਅੱਗੇ ਬਲ ਨਹੀਂ, ਜਿੱਥੇ ਅੱਗੇ ਬਲ ਦਿਸਦਾ ਉੱਥੇ ਜ਼ੋਰ ਨਹੀਂ ਚੱਲਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਆਪਾਂ ਜੀਵਨ ਦੀ ਆਤਮ ਅਮਰ ਕਥਾ ਕਰ ਰਹੇ ਹਾਂ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਬਲੀਆਂ ਦੇ ਬਲੀ, ਉਹਨਾਂ ਨੂੰ ਕੋਈ ਕੁਝ ਨਹੀਂ ਕਰ ਸਕਿਆ, ਕਰ ਨਹੀਂ ਸਕਿਆ, ਬਾਲ ਵਿੰਗਾ ਵੀ ਨਹੀਂ ਕਰ ਸਕਿਆ। ਹਾਲਾਂਕਿ ਪੂਰਾ ਹਿੰਦੁਸਤਾਨ ਦਾ ਮੁਸਲਮਾਨ ਵਰਗ, ਸਾਰਿਆਂ ਦੀ ਗੱਲ ਨਹੀਂ ਕਰਦਾ, ਜਿੰਨੇ ਕੁ ਔਰੰਗਜ਼ੇਬ ਦੇ ਨਾਲ ਸਹਿਮਤ ਸੀਗੇ, ਰੱਜ ਕੇ ਕਹਿਰ ਕਮਾਇਆ, ਰੱਜ ਕੇ ਕਹਿਰ ਕਮਾਇਆ। ਇੱਥੋਂ ਤੱਕ ਹੁਕਮ ਕਰ ਦਿੱਤਾ ਆਪਣੀ ਫੌਜ ਨੂੰ ਵੀ ਜਾਂ ਤੇ ਜਿੰਦੇ ਨੂੰ ਫੜ ਕੇ ਮੇਰੇ ਕੋਲ ਲਿਆਓ ਤੇ ਮੈਂ ਫਿਰ ਉਹਦਾ ਹਿਸਾਬ ਕਿਤਾਬ ਕਰੂੰਗਾ, ਤੇ ਜੇ ਜਿੰਦਾ ਕਾਬੂ ਨਹੀਂ ਆਉਂਦਾ ਤੇ ਮਾਰ ਕੇ ਸੀਸ ਮੇਰੇ ਕੋਲ ਲਿਆ ਦਿਓ, ਬਹੁਤ ਨਿਆਮਤਾਂ ਦੇਊਂਗਾ। ਬਹੁਤ ਲਾਲਚ ਦਿੱਤੇ। ਪਰ ਗੁਰੂ ਗੋਬਿੰਦ ਸਿੰਘ ਨੂੰ ਛੂਹਣਾ ਤੇ ਇੱਕ ਬੰਨੇ ਰਹਿ ਗਿਆ, ਉਹਦੇ ਵਾਲ ਨੂੰ ਵੀ ਕੋਈ ਹੱਥ ਨਹੀਂ ਲਾ ਸਕਿਆ। ਜਿਹੜੇ ਕਸਮ ਕੁਰਾਨ ਦੀ ਖਾ ਕੇ ਔਰੰਗਜ਼ੇਬ ਦੇ ਵੱਡੇ ਵੱਡੇ ਜਰਨੈਲ ਪਾਨਾਂ ਦਾ ਬੀੜਾ ਚੁੱਕ ਕੇ, ਤਲਵਾਰ ਚੁੱਕ ਕੇ ਵਾਅਦਾ ਕਰਕੇ ਆਏ ਵੀ ਜਾਂ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਲੈ ਕੇ ਆਊਂਗਾ ਜਾਂ ਉਹਨਾਂ ਦਾ ਸੀਸ ਤੁਹਾਡੇ ਲਿਆਣ ਕੇ ਕਦਮਾਂ 'ਚ ਰੱਖੂੰਗਾ। ਹੱਦ ਹੋ ਗਈ, ਜਿਹੜਾ ਹੋਵੇ ਖੰਡਾਂ ਬ੍ਰਹਮੰਡਾਂ ਦਾ ਮਾਲਕ, ਇੱਕ ਆਮ ਇਨਸਾਨ ਥੋੜ੍ਹੇ ਜਿਹੇ ਬਲ ਵਾਲਾ ਇਹ ਕਹਿ ਦੇ ਔਰੰਗਜ਼ੇਬ ਰਾਜੇ ਨੂੰ ਵੀ ਤੇਰੇ ਕਦਮਾਂ ਵਿੱਚ ਸੀਸ ਲਿਆਣ ਕੇ ਰੱਖ ਦੂੰਗਾ। ਅਨਹੋਣੀ ਗੱਲ ਸੀ, ਹੋ ਨਹੀਂ ਸੀ ਸਕਦਾ, ਕਿਉਂਕਿ ਜਿਹੜਾ ਹੈ ਹੀ ਬਲੀਆਂ ਦਾ ਬਲੀ, ਸੂਰਮਿਆਂ ਦਾ ਸੂਰਮਾ, ਖੁਦ ਖੁਦਾ ਜਿਹੜਾ ਆਇਆ ਸੰਸਾਰ ਤੇ, ਉਹ ਕਿਸੇ ਦੇ ਸਿਰ ਤੇ, ਪੈਰਾਂ ਤੇ ਕਿੱਦਾਂ ਸੀਸ ਉਹਦਾ ਚਲੇ ਜਾਊਗਾ? ਹਾਂ, ਉਹਦੇ ਪੈਰਾਂ ਦੇ ਵਿੱਚ ਤੇ ਸੀਸ ਆ ਸਕਦਾ ਹੈ, ਗੁਰੂ ਦੇ ਚਰਨਾਂ ਵਿੱਚ ਤੇ ਸੀਸ ਆ ਸਕਦਾ ਹੈ, ਪਰ ਗੁਰੂ ਦਾ ਚਰਨ ਸੀਸ ਜਿਹੜਾ ਨਾ, ਉਹ ਕਿਸੇ ਦੇ ਚਰਨਾਂ ਵਿੱਚ ਨਹੀਂ ਜਾ ਸਕਦਾ। ਇਹ ਸਮਝਣ ਵਾਲੀ ਗੱਲ ਹੈ ਪਿਆਰੋ।
ਜਿਹੜੇ ਇਹ ਗੱਲਾਂ ਕਹਿ ਕੇ ਆਏ ਨਾ, ਤੇ ਜਦੋਂ ਕਦੇ ਅੱਖ ਦੇ ਨਾਲ ਅੱਖ ਰਲੀ ਧੰਨ ਗੁਰੂ ਗੋਬਿੰਦ ਸਿੰਘ ਦੇ ਨਾਲ ਉਹਨਾਂ ਦੀ, ਤੋਂ ਖੁਦ ਮਾਰ ਕੇ ਲਿਜਾਣ ਵਾਲੇ, ਜਿੰਦਾ ਫੜ ਕੇ ਲਿਜਾਣ ਵਾਲੇ ਖੁਦ ਹੀ ਚਰਨਾਂ ਵਿੱਚ ਢਹਿ ਪਏ। ਇਤਿਹਾਸ ਤੋਂ ਪਿੱਛੇ ਸੁਣਾ ਹੈ ਜੀ ਸਾਰਾ।